ਸੋਰਠ ਮਹੱਲਾ ਪੰਜਵਾਂ। ਪੰਚਪਦਾ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤ ਹੋ ਏਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤ ਹੋ ਏਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਰਹਾਉ। ਸਰਬ ਪੂਤ ਪਾਰਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਚੂਕੈ ਪੀਤ ਭ੍ਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਹੀਂ ਨ ਜੇਹ। ਰੂਪ ਰੰਗ ਅਰ ਰੇਖ ਪੇਖ, ਕਉ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਪਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੀ ਸਾਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਣ ਤ੍ਰਿਣ ਕਹਿਤ। ਤੁਵੈ ਸਰਬ ਨਾਮ ਕਥੈ ਕਵਣ, ਕਰਮ ਨਾਮ ਵਰਨਤ ਸੁਮਤ। ਵਿਜੈ ਛੰਦ। ਲੰਕ ਲੂਟ ਲਿਉ ਪਲਕ ਪੇਸ਼ਖਾਨਾ ਚਲਾਉ, ਨਰਦ ਗਰਦ ਮੈਂ ਮਿਲਾਉ ਜੋ ਮਤ ਅਭਿਮਾਨ ਕੇ। ਰੋਮ ਨੋਬਤ ਬਜਾਉ ਸ਼ਾਹ ਮੋਹਰਾ ਚਲਾਉ, ਪਾਤਸ਼ਾਹੀ ਲੈ ਕਰਾਉ ਤਤ ਸੱਚ ਸਾਹਿਬਾਨ ਕੇ। ਨਾ ਆਪ ਲੜੂ ਨਾ ਫੌਜ ਲੜਾਊ, ਬਟ ਬੀਰਨ ਸੇਤੀ ਬਾਂਧ ਮਗਾਊ। ਨਾ ਛਾਡੂ ਖਲਕ ਨਾ ਛਾਡੂ ਪਲਕ, ਪਰਬਤ ਕਾਟੂ ਈਰਾਨ ਕੁਰਾਸਾਨ ਕੇ। ਮੇਰੋ ਨਾਉ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਲੋਨਾ ਸਭ ਖਲਕਤ ਰਾਜ ਸਾਜ, ਬਾਂਧ ਮੰਗਾਊ ਗੋਸ਼ੇ ਕਮਾਨ ਕੇ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੇ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਚਵਰਾਂ ਤਖਤਾਂ ਦੇ ਮਾਲਕ ਅਕਾਲ ਪੁਰਖ ਜੀਓ। ਮਹਾਰਾਜ ਜੀ ਨੇ ਕਿਰਪਾ ਮਿਹਰ ਕੀਤੀ ਹੈ ਜੋ ਆਪ ਜੀ ਗੁਰ ਚਰਨਾਂ ਵਿੱਚ ਜੁੜ ਬੈਠੇ ਹੋ। ਮਹਾਰਾਜ ਅਕਾਲ ਪੁਰਖ ਦਾ ਫਰਮਾਨ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾ ਖਾਵੈ। ਆਪ ਜੀ ਦੇ ਵੱਡੇ ਭਾਗ ਹਨ, ਆਪ ਜੀ ਗੁਰ ਚਰਨਾਂ ਵਿੱਚ ਜੁੜ ਬੈਠ ਕਰਕੇ ਗੁਰੂ ਦੇ ਹਰ ਜਸ ਸ਼ਬਦ ਕੀਰਤਨ ਹੁਕਮਨਾਮਾ ਸਾਹਿਬ ਸਰਵਣ ਕਰ ਰਹੇ ਹੋ।
ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਹੁਕਮਨਾਮਾ ਸਾਹਿਬ ਬਖਸ਼ਿਆ ਹੈ ਪੰਜਵੇਂ ਪਾਤਸ਼ਾਹ ਜੀ ਨੇ, ਅਕਾਲ ਪੁਰਖ ਜੀ ਨੇ, ਜੋ ਕਿ 616 ਅੰਗ ਤੇ ਸ਼ੋਭਿਤ ਹੈ। ਸੋਰਠ ਰਾਗ ਵਿੱਚ ਮਹਾਰਾਜ ਜੀ ਫਰਮਾਉਂਦੇ ਹਨ, ਸੋਰਠ ਮਹੱਲਾ ਪੰਜਵਾਂ, ਪੰਚਪਦਾ, ਪੰਜ ਬੰਦਾਂ ਵਾਲਾ ਸ਼ਬਦ, ਜਿਸ ਵਿੱਚ ਪੰਜ ਪੰਕਤੀਆਂ ਹਨ, ਪੰਜ ਪੰਜ ਕਰਕੇ ਸ਼ਬਦ ਜੋੜੇ ਗਏ ਹਨ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਮੇਰੇ ਅੰਦਰੋਂ ਬਿਨਸ ਜਾਵੇ, ਭਾਵ ਕਿ ਮੁੱਕ ਜਾਵੇ, ਖਤਮ ਹੋ ਜਾਵੇ, ਨਾਸ਼ ਹੋ ਜਾਵੇ, ਮੋਹ ਦਾ ਨਾਸ਼ ਹੋ ਜਾਵੇ। ਮੇਰਾ ਅਰ ਤੇਰਾ, ਜੋ ਸਾਧ ਸੰਗਤ ਜੀ ਅੱਜ ਦੌੜ ਲੱਗੀ ਹੋਈ ਹੈ, ਇਹ ਵੀ ਮੇਰਾ ਹੈ, ਇਹ ਵੀ ਮੇਰਾ ਹੈ, ਇਸ ਤੋਂ ਬਚਿਆ ਜਾ ਸਕੇ। ਇਸ ਕਰਕੇ ਗੁਰੂ ਦਾ ਸਿਰ ਤੇ ਮਿਹਰ ਭਰਿਆ ਹੱਥ ਹੋਣਾ ਬਹੁਤ ਜ਼ਰੂਰੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਹੀ ਇਹ ਪ੍ਰਸਾਦ ਮਿਲਦਾ ਹੈ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਜੋ ਆਪਣੀ ਅਪਣੈਤ ਬਣੀ ਹੋਈ ਹੈ ਕਿ ਸਾਰਾ ਕੁਛ ਮੇਰਾ ਹੀ ਹੈ, ਆਪਣੀ ਆਪਣੀ ਕਰਦੇ ਜਨਮ ਚਲਿਆ ਜਾਂਦਾ ਹੈ, ਵਿਅਰਥ ਚਲਿਆ ਜਾਂਦਾ ਹੈ। ਇਸ ਕਰਕੇ ਮਨੁੱਖ ਨੂੰ, ਵਿਅਕਤੀ ਨੂੰ ਆਪਣੀ ਆਪਣੀ ਨਹੀਂ ਕਰਨੀ ਚਾਹੀਦੀ। ਗੁਰੂ ਚਰਨਾਂ ਵਿੱਚ ਜੁੜ ਕਰਕੇ ਗੁਰੂ ਦੇ ਹਰ ਜਸ ਕੀਰਤਨ ਤੇ ਬਾਣੀ ਸੁਣਨੀ ਚਾਹੀਦੀ ਹੈ ਕਿ ਜੋ ਭਵ ਸਾਗਰ ਤੋਂ ਪਾਰ ਉਤਾਰਾ ਹੋ ਸਕੇ। ਇਹੀ ਉਪਦੇਸ਼ ਹੈ ਸਾਧ ਸੰਗਤ ਜੀ। ਮਹਾਰਾਜ ਜੀ ਫਰਮਾਉਂਦੇ ਹਨ ਅੱਗੇ, ਸੰਤੋ ਏਹਾ ਬਤਾਵਹੁ ਕਾਰੀ। ਸੰਤੋ ਕੋਈ ਐਸਾ ਉਪਾਅ ਬਤਾਓ, ਕੋਈ ਜੁਗਤ ਬਤਾਓ, ਜਿਸ ਨਾਲ ਇਹ ਭਵ ਸਾਗਰ ਤੋਂ ਪਾਰ ਹੋ ਜਾ ਸਕੇ। ਜਿਤ ਹਉਮੈ ਗਰਭ ਨਿਵਾਰੀ, ਜਿਸ ਦੇ ਨਾਲ ਹਉਮੈ ਦਾ ਨਾਸ਼ ਹੋ ਜਾਵੇ। ਸਾਧ ਸੰਗਤ ਜੀ, ਹਉਮੈ ਦੀਰਘ ਰੋਗ ਹੈ, ਦਾਰੂ ਪੀਸ ਮਾਹੇ। ਹਉਮੈ ਸਭ ਤੋਂ ਵੱਡਾ ਰੋਗ ਹੈ, ਹਉਮੈ ਤੋਂ ਵੱਡਾ ਹੋਰ ਕੋਈ ਰੋਗ ਨਹੀਂ। ਮਨੁੱਖ ਹੈ ਹਉਮੈ ਦੇ ਰੋਗ ਵਿੱਚ ਹੀ ਗ੍ਰਸਾ ਰਹਿੰਦਾ ਹੈ, ਹਉਮੈ ਵਿੱਚ ਹੀ ਵਿਚਰਦਾ ਹੈ। ਤੇ ਹਉਮੈ ਦੀ ਨਿਵਰਤੀ ਕਿਸ ਪ੍ਰਕਾਰ ਹੁੰਦੀ ਹੈ? ਮਹਾਰਾਜ ਜੀ ਫਰਮਾਉਂਦੇ ਹਨ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਜੋ ਸਭ ਤੋਂ ਵੱਡਾ ਗੁਰਮੰਤਰ ਹੈ ਵਾਹਿਗੁਰੂ ਦਾ ਨਾਮ, ਉਹਨੂੰ ਜਪਣ ਦੇ ਨਾਲ ਜੋ ਅੰਦਰ ਦੀ ਹਉਮੈ ਹੈ ਉਹ ਨਾਸ਼ ਹੋ ਜਾਂਦੀ ਹੈ, ਹੰਕਾਰ ਹੈ ਉਹ ਨਾਸ਼ ਹੋ ਜਾਂਦਾ ਹੈ। ਜਿਤ ਹਉਮੈ ਗਰਭ ਨਿਵਾਰੀ, ਜਿਸ ਨਾਲ ਹਉਮੈ ਦਾ ਨਾਸ਼ ਹੋ ਜਾਂਦਾ ਹੈ। ਅਕਾਲ ਪੁਰਖ ਜੀ ਫਰਮਾਉਂਦੇ ਹਨ, ਰਹਾਉ।
ਸਰਬ ਭੂਤ ਪਾਰਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ। ਜਿੰਨੇ ਵੀ ਜੀਵ ਹਨ, ਪਾਰ ਬ੍ਰਹਮ ਨੂੰ, ਅਕਾਲ ਪੁਰਖ ਨੂੰ ਮੰਨਣ ਵਾਲੇ, ਜੋ ਸਦੈਵ ਹੀ ਗੁਰੂ ਨੂੰ ਹਿਰਦੈ ਵਿੱਚ ਧਾਰਨ ਕਰਦੇ ਹਨ, ਨਿਤਾ ਪ੍ਰਤੀ ਇੱਕ ਰਸ ਅਕਾਲ ਪੁਰਖ ਦਾ ਨਾਮ ਸਿਮਰਦੇ ਹਨ। ਹੋਵਾਂ ਸਗਲ ਰੇ ਨਾਰੀ, ਤੇ ਉਹਨਾਂ ਦੀ ਮੈਂ ਚਰਨਾਂ ਦੀ ਧੂੜ ਬਣ ਜਾਵਾਂ, ਹਮੇਸ਼ਾ ਹੀ ਉਹਨਾਂ ਦੇ ਚਰਨਾਂ ਦੀ ਧੂੜ ਬਣ ਕਰਕੇ ਵਿਚਰਾਂ, ਜੋ ਅਕਾਲ ਪੁਰਖ ਦੇ ਸੇਵਨ ਹਨ, ਅੱਠੇ ਪਹਿਰ ਉਸ ਦਾ ਨਾਮ ਸਿਮਰਦੇ ਹਨ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਚੂਕੈ ਭੀਤ ਭਰਮਾਰੀ। ਵੇਖਿਓ ਵੇਖਣਾ ਪ੍ਰਭ ਜੀਉ ਆਪਣੇ ਸੰਗੇ, ਤੇ ਅਕਾਲ ਪੁਰਖ ਨੂੰ ਹਮੇਸ਼ਾ ਹੀ ਆਪਣੇ ਨਾਲ ਦੇਖਣਾ, ਹਮੇਸ਼ਾ ਹੀ ਆਪਣੇ ਨਾਲ ਸਮਝਣਾ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੇ ਅਕਾਲ ਪੁਰਖ ਨੂੰ ਆਪਣੇ ਨਾਲ ਸਮਝਦੇ ਹੋਏ ਚੂਕੈ ਭੀਤ ਭਰਮਾਰੀ, ਜੋ ਕੰਧ ਹੈ ਹਉਮੈ ਦੀ, ਇਹ ਟੁੱਟ ਜਾਏ। ਮੋਹ ਦੀ ਕੰਧ ਹੈ, ਲੋਭ ਦੀ ਕੰਧ ਹੈ, ਹੰਕਾਰ ਦੀ ਕੰਧ ਹੈ, ਝੂਠ ਦੀ ਕੰਧ ਹੈ, ਨਿੰਦਿਆ ਦੀ ਕੰਧ ਹੈ, ਇਹ ਟੁੱਟ ਸਕੇ, ਇਸ ਤੋਂ ਨਾਸ਼ ਹੋ ਸਕੇ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਇਸ ਕਰਕੇ ਅਕਾਲ ਪੁਰਖ ਨੂੰ ਹਮੇਸ਼ਾ ਹੀ ਆਪਣੇ ਨਾਲ ਸਮਝਣਾ ਹੈ, ਨਾਲ ਮੰਨਣਾ ਹੈ ਕਿ ਜੋ ਕੰਧ ਹੈ ਮੋਹ ਦੀ, ਹੰਕਾਰ ਦੀ, ਵਿਕਾਰਾਂ ਦੀ, ਚੂਕੈ ਭੀਤ ਭਰਮਾਰੀ, ਇਹ ਟੁੱਟ ਸਕੇ, ਨਾਸ਼ ਹੋ ਸਕੇ। ਮਹਾਰਾਜ ਜੀ ਅੱਗੇ ਫਰਮਾਉਂਦੇ ਹਨ, ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਔਖਦ ਜੋ ਦਵਾਈ, ਸਾਧ ਸੰਗਤ ਜੀ, ਹਰ ਚੀਜ਼ ਦੀ ਦਵਾਈ ਮਿਲ ਜਾਂਦੀ ਹੈ। ਸੱਪ ਨੂੰ ਕਾਬੂ ਕਰਨ ਵਾਸਤੇ ਗਰੁੜ ਮੰਤਰ ਹੁੰਦਾ ਹੈ। ਕੋਈ ਬਿਮਾਰੀ ਹੋਵੇ, ਉਸ ਨੂੰ ਠੀਕ ਕਰਨ ਵਾਸਤੇ ਕੋਈ ਦਵਾਈ ਬੂਟੀ ਬਣ ਜਾਂਦੀ ਹੈ। ਪਰ ਸਾਧ ਸੰਗਤ ਜੀ, ਜੋ ਮੂਰਖ ਹੈ ਉਸ ਦੀ ਦਵਾਈ ਨਹੀਂ। ਇਹ ਵੇਦ ਸ਼ਾਸਤਰ ਵੀ ਮੂਰਖ ਦੀ ਦਵਾਈ ਨਹੀਂ ਬਣਾ ਸਕਦੇ। ਮੂਰਖ ਨਹੀਂ ਸਮਝਣ ਵਾਲਾ ਐਸਾ ਜੋ ਸੱਠ ਹੈ, ਉਹ ਇਸ ਚੀਜ਼ ਨੂੰ ਨਹੀਂ ਸਮਝਦਾ ਤੇ ਭਟਕਦਾ ਰਹਿੰਦਾ ਹੈ ਅਕਾਲ ਪੁਰਖ ਤੋਂ ਬੇਮੁਖ ਹੋ ਕਰਕੇ। ਇਸ ਕਰਕੇ ਮਹਾਰਾਜ ਜੀ ਫਰਮਾਉਂਦੇ ਹਨ, ਗੁਰੂ ਘਰ ਵਿੱਚ ਆ ਕਰਕੇ, ਗੁਰੂ ਦੇ ਚਰਨ ਪਰਸ ਕਰਕੇ, ਸੇਵਾ ਕਰਕੇ ਲਾਹਾ ਪ੍ਰਾਪਤ ਕਰਨਾ ਹੈ, ਜੋ ਕਿ ਭਵ ਸਾਗਰ ਤੋਂ ਪਾਰ ਹੋ ਸਕੀਏ। ਇਹੀ ਲਕਸ਼ ਹੈ ਜੀਵਨ ਦਾ। ਜੋ ਮਨੁੱਖ ਹੈ, ਇਹ ਜੀਵਨ ਧਾਰਦਾ ਹੈ, ਮਨੁੱਖਾ ਦੇਹੀ ਪ੍ਰਾਪਤ ਹੁੰਦੀ ਹੈ, ਇਸ ਵਾਸਤੇ ਹੀ ਹੁੰਦੀ ਹੈ। ਸਾਧ ਸੰਗਤ ਜੀ, 84 ਲੱਖ ਜੂਨਾਂ ਤੋਂ ਬਾਅਦ ਉਪਰੰਤ ਆ ਮਨੁੱਖਾ ਦੇਹੀ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਜੋ ਪਹਿਲਾ ਮੁੱਢਲਾ ਧਰਮ ਹੈ ਵਿਅਕਤੀ ਦਾ, ਮਨੁੱਖ ਦਾ, ਉਹ ਇਹੀ ਹੈ ਕਿ ਆਪਣੇ ਗੁਰੂ ਨਾਲ ਜੁੜੇ ਤੇ ਗੁਰੂ ਤੋਂ ਬੇਮੁਖ ਨਾ ਹੋਵੇ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰੂ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲ ਸਕਦੀ, ਗੁਰੂ ਤੋਂ ਬਿਨਾਂ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਜੋ ਮਹਾਰਾਜ ਜੀ ਦਾ ਜਲ ਹੈ, ਅੰਮ੍ਰਿਤ ਹੈ। ਅੰਮ੍ਰਿਤ ਪੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਸਿੰਘ ਸਜੋ, ਇਹੀ ਉਪਦੇਸ਼ ਹੈ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਐ ਗੁਰੂ ਦੁਆਰੀ, ਜੋ ਗੁਰੂ ਦੁਆਰੇ ਵਿੱਚ ਹੀ ਪ੍ਰਾਪਤ ਹੁੰਦਾ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਦੇਵਤੇ ਵੀ ਹਨ ਸਾਧ ਸੰਗਤ ਜੀ, ਰਾਖਸ਼ ਵੀ ਹਨ, ਇਹ ਅੰਮ੍ਰਿਤ ਨੂੰ ਖੋਜਦੇ ਹਨ, ਲੱਭਦੇ ਹਨ। ਆਪ ਜੀ ਨੂੰ ਪਤਾ ਹੀ ਹੈ ਕਿ ਘਮਸਾਨ ਦਾ ਜੰਗ ਛਿੜ ਪਿਆ ਜਦੋਂ ਸਾਗਰ ਮੰਥਨ ਕਰਨ ਲੱਗੇ। ਇੱਕ ਪਾਸੇ ਰਾਖਸ਼ ਸਨ, ਇੱਕ ਪਾਸੇ ਦੇਵਤੇ ਸਨ, ਜੋ ਅੰਮ੍ਰਿਤ ਦੀ ਭਾਲ ਵਿੱਚ ਲੜ ਰਹੇ ਸਨ, ਇੱਕ ਦੂਜੇ ਨੂੰ ਵੱਢ ਕੱਟ ਰਹੇ ਸਨ। ਤੇ ਜੋ ਅੰਮ੍ਰਿਤ ਦੀ ਪ੍ਰਾਪਤੀ ਹੈ ਗੁਰੂ ਦੇ ਸੇਵਕਾਂ ਨੂੰ, ਦੇਵਤਿਆਂ ਨੂੰ ਪ੍ਰਾਪਤ ਹੋ ਗਈ, ਜੋ ਅੱਠੇ ਪਹਿਰ ਗੁਰੂ ਦੀ ਸੇਵਾ ਕਰਦੇ ਸਨ। ਜੋ ਰਾਖਸ਼ ਬਿਰਤੀ ਵਾਲੇ ਸਨ, ਉਹਨਾਂ ਨੂੰ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਈ, ਉਹ ਭਟਕਦੇ ਰਹੇ। ਇਸ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜ ਖੜ ਕੇ ਇਹੀ ਅਰਦਾਸ ਹੈ ਕਿ ਗੁਰੂ ਮਹਾਰਾਜ ਜੀ ਆਪਣੀ ਅੰਮ੍ਰਿਤ ਦੀ ਦਾਤ ਸਾਨੂੰ ਪ੍ਰਾਣੀਆਂ ਨੂੰ ਬਖਸ਼ ਦੇਣ ਤੇ ਸਾਡਾ ਪਰਲੋਕ ਸੁਹੇਲਾ ਕਰ ਦੇਣ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਐ ਗੁਰੂ ਦੁਆਰੀ, ਤੇ ਗੁਰੂ ਦੁਆਰੇ ਹੀ ਇਹ ਪ੍ਰਾਪਤ ਹੁੰਦਾ ਹੈ ਜੋ ਅੰਮ੍ਰਿਤ ਜਲ ਹੈ, ਗੁਰੂ ਦਾ ਅੰਮ੍ਰਿਤ ਨਾਮ ਹੈ, ਇਹ ਬਾਣੀ ਹੈ, ਇਹ ਗੁਰੂ ਦੁਆਰੇ ਹੀ ਪ੍ਰਾਪਤ ਹੁੰਦੀ ਹੈ।
ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਕਹੋ ਨਾਨਕ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜਿਸ ਦੇ ਮੱਥੇ ਉੱਤੇ ਲਿਖਿਆ ਹੋਵੇ ਗੁਰੂ ਦਾ ਨਾਮ ਜਪਣਾ, ਸਿਮਰਨਾ, ਉਹੀ ਗੁਰੂ ਦੇ ਨਾਮ ਨੂੰ ਸਿਮਰ ਸਕਦਾ ਹੈ, ਭਗਤੀ ਕਰ ਸਕਦਾ ਹੈ, ਅਥਵਾ ਹੋਰ ਕੋਈ ਗੁਰੂ ਦੀ ਭਗਤੀ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਪਹਿਲੇ ਮੁੱਢ ਤੋਂ ਹੀ ਵਿਚਾਰ ਚੱਲ ਰਹੀ ਹੈ, ਪਹਿਲੇ ਦਿਨ ਤੋਂ ਹੀ, ਕਿ ਗੁਰੂ ਦੀ ਪ੍ਰਾਪਤੀ ਗੁਰ ਪ੍ਰਸਾਦ ਨਾਲ ਹੀ ਹੁੰਦੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ, ਜੋ ਕਿ ਅਕਾਲ ਪੁਰਖ ਹੈ, ਸਦੈਵ ਰਹਿਣ ਵਾਲਾ, ਨਾ ਉਹ ਮਰਿਆ ਹੈ, ਨਾ ਉਹ ਜੀਣ ਵਾਲਾ ਹੈ, ਨਾ ਉਹ ਆਇਆ ਹੈ, ਨਾ ਉਹ ਜਾਏਗਾ। ਇਸ ਕਰਕੇ ਇਹੀ ਮਹਾਰਾਜ ਜੀ ਫਰਮਾਉਂਦੇ ਹਨ, ਜਿਸ ਦੇ ਮੱਥੇ ਉੱਤੇ ਲਿਖਿਆ ਹੁੰਦਾ ਹੈ ਅਕਾਲ ਪੁਰਖ ਦਾ ਨਾਮ ਜਪਣਾ, ਉਹੀ ਜਪਦਾ ਹੈ। ਤਿਸ ਗੁਰ ਮਿਲ ਰੋਗ ਬਿਦਾਰੀ। ਤੇ ਮਹਾਰਾਜ ਜੀ ਫਰਮਾਉਂਦੇ ਹਨ, ਉਸ ਦੇ ਨਾਲ ਮਿਲ ਕਰਕੇ ਗੁਰੂ ਦੇ ਪਿਆਰੇ ਨਾਲ ਰੋਗ ਬਿਦਾਰੀ, ਰੋਗਾਂ ਦੀ ਨਿਵਰਤੀ ਹੋ ਜਾਵੇਗੀ। ਕਹੋ ਨਾਨਕ ਜਿਸ ਮਸਤਕ ਲਿਖਿਆ, ਜਿਹਦੇ ਮੱਥੇ ਉੱਤੇ ਲਿਖਿਆ ਹੋਇਆ ਹੈ ਕਿ ਗੁਰੂ ਦਾ ਨਾਮ ਜਪਣਾ ਹੈ, ਗੁਰੂ ਦਾ ਨਾਮ ਜਪਦੇ ਜਪਦੇ ਵਾਹਿਗੁਰੂ ਦਾ, ਵਾਹਿਗੁਰੂ ਦਾ, ਵਾਹਿਗੁਰੂ ਦਾ ਸਿਮਰਨ ਕਰਦੇ ਹੋਏ, ਤਿਸ ਗੁਰ ਮਿਲ ਰੋਗ ਬਿਦਾਰੀ, ਤੇ ਉਹਦੇ ਅੰਦਰੋਂ ਸਾਰੇ ਹੀ ਰੋਗ ਨਿਵਰਤ ਹੋ ਜਾਂਦੇ ਹਨ। ਇਤਨਾ ਕੁ ਵਿਚਾਰਾਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕਰਕੇ ਮਾਫ ਕਰ ਲੈਣਾ, ਅੱਗੇ ਤੋਂ ਸਮਕਤ ਬਖਸ਼ਣੀ ਸੰਗਤ ਜੀ। ਮਹਾਰਾਜ ਜੀ ਆਪ ਹੀ ਆਪਣੇ ਸਿੰਘਾਂ ਸੇਵਕਾਂ ਨੂੰ ਚੰਗੇ ਰਾਹ ਪਾਉਣ ਤੇ ਸਾਨੂੰ ਵੀ ਉੱਚਾ ਸੁੱਚਾ ਜੀਵਨ ਬਖਸ਼ਣ। ਮਹਾਰਾਜ ਜੀ ਆਪਣੇ ਚਰਨਾਂ ਨਾਲ ਜੋੜੀ ਰੱਖਣ, ਇਹੀ ਅਰਦਾਸ ਕਰਦੇ ਹੋਏ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।